ਹੈਲੋ ਦੋਸਤੋ, ਕਿਸ ਤਰ੍ਹਾਂ ਹੋ ਤੁਸੀਂ? ਦੋਸਤੋ, ਮੈਂ ਅੱਜ ਇੱਕ ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ ਆਇਆ ਹਾਂ, ਜੋ ਕਿ ਪੰਜਾਬੀ ਵਿਰਸੇ ਨਾਲ ਸੰਬੰਧਿਤ ਹੈ। ਪੰਜਾਬੀ ਵਿਰਸੇ ਨਾਲ ਸੰਬੰਧਿਤ ਇੱਕ ਖੂਹ ਜਿਹੜਾ ਮੇਨ ਪਾਰਟ ਰਿਹਾ ਆਪਣਾ, ਉਹਦਾ ਇੱਕ ਅੰਗ ਹੁੰਦਾ ਹੈ ਮਹਿਲ। ਮੈਂ ਤੁਹਾਨੂੰ ਉਹਦੀ ਬਕਾਇਦਾ ਤਸਵੀਰ ਦਿਖਾਉਣ ਜਾ ਰਿਹਾ ਹਾਂ। ਆਹ ਦੇਖੋ ਜੀ, ਖੂਹ ਹੈ ਇੱਕ। ਇਹ ਖੂਹ ਦਾ ਜਿਹੜਾ ਇਹ ਮੌਣ ਤੋਂ ਨਿਚਲਾ ਹਿੱਸਾ ਹੈ, ਜਿਵੇਂ ਮੌਣ ਬਾਰੇ ਆਪਾਂ ਨੇ ਪਹਿਲਾਂ ਗੱਲ ਕਰ ਚੁੱਕੇ ਹਾਂ। ਇਹ ਜਿਹੜਾ ਆਹ ਦੇਖੋ ਮੌਣ ਹੈ ਜਿਹੜਾ, ਉਹ ਧਰਤੀ ਤੋਂ ਉੱਪਰਲਾ ਜਿਹੜਾ ਹਿੱਸਾ ਹੁੰਦਾ ਹੈ, ਇਹ ਮੌਣ ਹੈ ਖੂਹ ਦੀ। ਇਹਦੇ ਅੰਦਰਲੇ ਪਾਸੇ ਜੇ ਆਪਾਂ ਦੇਖਾਂਗੇ, ਦੇਖੋ ਜਿਵੇਂ ਲਗਭਗ ਇੰਨਾ ਕੁ ਜਿਹੜਾ ਹੈਗਾ ਖੂਹ ਦਾ ਮੌਣ ਹੈ। ਇਦੂੰ ਨਿਚਲੇ ਜਿਹੜੀ ਉਸਾਰੀ ਹੋਈ ਹੋਈ ਹੈ, ਇਹ ਇੱਟਾਂ ਚਿਣੀਆਂ ਹੋਈਆਂ ਨੇ, ਇਹ ਯਾਨੀ ਖੂਹ ਦੇ ਚੱਕ ਤੋਂ, ਯਾਨੀ ਉਹ ਨਹੀਂ ਹੁਣ ਅਵੇਲੇਬਲ ਹੈਗਾ, ਉਹਦੇ ਵੀ ਕਦੇ ਆਪਾਂ ਵੀਡੀਓ ਬਣਾਵਾਂਗੇ। ਇਹ ਖੂਹ ਦੇ ਚੱਕ ਤੋਂ ਉੱਪਰ ਜਿਹੜੀ ਇਹ ਚਿਣਾਈ ਕੀਤੀ ਹੁੰਦੀ ਹੈ, ਉਸਾਰੀ ਕੀਤੀ ਹੁੰਦੀ ਹੈ ਇੱਟਾਂ ਨਾਲ, ਇਹ ਸਾਰਾ ਮਹਿਲ ਕਹਿੰਦੇ ਨੇ ਇਹਨੂੰ, ਖੂਹ ਦਾ ਮਹਿਲ। ਜਿਹੜੀ ਆ ਉਸਾਰੀ ਇੱਟਾਂ ਦੀ ਦੇਖ ਰਹੇ ਹੋ ਤੁਸੀਂ, ਇਹ ਸਾਰਾ ਖੂਹ ਦਾ ਮਹਿਲ ਹੈ। ਯਾਨੀ ਇਹ ਮੌਣ ਤੋਂ ਨਿਚਲਾ ਹਿੱਸਾ ਹੁੰਦਾ ਹੈ ਤੇ ਚੱਕ ਤੋਂ ਉੱਪਰਲਾ ਹਿੱਸਾ ਹੁੰਦਾ ਹੈ। ਇਹ ਸਾਰੀ ਜਿਹੜੀ ਚਿਣਾਈ ਹੋਈ ਹੋਈ ਹੈ, ਇਹ ਹੈਗਾ ਮਹਿਲ। ਇੱਕ ਮਹਿਲ ਜਿਹੜਾ ਰਾਜੇ ਦਾ ਮਹਿਲ ਵੀ ਹੁੰਦਾ ਹੈ, ਇਹਨੂੰ ਵੀ ਮਹਿਲ ਕਹਿੰਦੇ ਨੇ। ਜੇ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੀ ਤਾਂ ਪਲੀਜ਼ ਇਸ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਕਮੈਂਟ ਜ਼ਰੂਰ ਕਰਿਆ ਕਰੋ। ਧੰਨਵਾਦ।